ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ। ਬ੍ਰਹਮ ਗਿਆਨੀ ਦਾ ਦਰਸ਼ਨ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ, ਜਣੇ ਖਣੇ ਨੂੰ ਨਹੀਂ। ਬ੍ਰਹਮ ਗਿਆਨੀ ਨੂੰ ਸਮਝਣ ਵਾਸਤੇ ਬ੍ਰਹਮ ਗਿਆਨੀ ਬਣਨਾ ਪੈਂਦਾ ਹੈ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ। ਬ੍ਰਹਮ ਗਿਆਨੀ ਨੂੰ ਸ਼ਿਵਜੀ ਤੇ ਬ੍ਰਹਮਾ ਵਿਸ਼ਨੂੰ ਵਰਗੇ ਲੱਭਦੇ ਫਿਰਦੇ ਨੇ, ਪਰ ਮਿਲਿਆ ਨਹੀਂ। ਤੇ ਚੇਤਾ ਰੱਖਿਓ, ਸਾਨੂੰ ਤੇ ਰੋਜ਼ ਬ੍ਰਹਮ ਗਿਆਨੀ ਮਿਲਦਾ ਹੈ। ਆਖੋ ਸਤਨਾਮ। ਜਿਹਨੂੰ ਜੀ ਕਰਿਆ ਉਸ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ ਹੈ। ਨਾਨਕ ਬ੍ਰਹਮ ਗਿਆਨੀ, ਉਹ ਕੌਣ ਬੈਠਾ ਹੈ? ਪਰਮੇਸ਼ਰ ਬੈਠਾ ਹੈ। ਉਹ ਆਪ ਹੀ ਬ੍ਰਹਮ ਗਿਆਨੀ ਹੈ, ਆਪਣੇ ਬਾਰੇ ਉਹ ਆਪ ਹੀ ਜਾਣਦਾ ਹੈ, ਅਸੀਂ ਨਹੀਂ ਜਾਣ ਸਕਦੇ ਉਹਦੇ ਬਾਰੇ। ਕੋਈ ਜਾਣ ਸਕਦਾ ਸ੍ਰਿਸ਼ਟੀ ਦੀ ਕਿੱਦਾਂ ਰਚਨਾ ਹੋਈ, ਉਹਦਾ ਰੰਗ ਰੂਪ ਕਿੱਦਾਂ ਦਾ ਹੈ, ਚਿਹਨ ਚੱਕਰ ਕਿੱਦਾਂ ਦੇ ਨੇ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੱਕਰ ਚਿਹਨ ਅਰ ਭਿਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਕਹਿ ਸਕਦਾ ਕੋਈ? ਨਹੀਂ ਕਹਿ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਤੂੰ ਬੇਅੰਤ ਕੋ ਵਿਰਲਾ ਜਾਣੈ। ਜਿਨ੍ਹਾਂ ਨੇ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ, ਤੇ ਚੇਤਾ ਰੱਖਿਓ, ਉਹ ਪਰਮੇਸ਼ਰ ਦੇ ਵਿੱਚ ਲੀਨ ਤੇ ਹੋ ਗਏ, ਪਰ ਦੱਸ ਨਹੀਂ ਸਕੇ ਵੀ ਉਹ ਕਿੱਦਾਂ ਦਾ ਹੈ। ਹੁਣ ਨੂਣ ਦੀ ਡਲੀ ਜੇ ਕਵੇ ਕਿ ਮੈਂ ਸਮੁੰਦਰ ਦਾ ਨਾਪ ਲੈ ਲਾਂਗੀ, ਮਿੱਚਾ ਲੈ ਲਾਂਗੀ, ਲੈ ਸਕਦੀ ਹੈ? ਨੂਣ ਦੀ ਡਲੀ ਤੇ ਪਾਣੀ ਰੂਪ ਹੋ ਜਾਂਦੀ ਹੈ। ਇਦਾਂ ਬ੍ਰਹਮ ਹੈ, ਜਿਹੜਾ ਬ੍ਰਹਮ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਉਹ ਪਰਮਾਤਮਾ ਬਾਰੇ ਦੱਸ ਨਹੀਂ ਸਕਦਾ, ਪਰਮਾਤਮਾ ਦੀਆਂ ਬਖਸ਼ਿਸ਼ਾਂ ਰਹਿਮਤਾਂ ਬਾਰੇ ਦੱਸ ਨਹੀਂ ਸਕਦਾ। ਕਹੋ ਕਬੀਰ ਗੂੰਗਾ ਗੁੜ ਖਾਇਆ ਪੁੱਛੇ ਤੇ ਨਹੀਂ ਕਹਿ ਸਕਦਾ। ਬਾਈ ਸਾਨੂੰ ਕੋਈ ਰਸ ਨਹੀਂ ਆਇਆ, ਸਾਨੂੰ ਕੋਈ ਸਵਾਦ ਨਹੀਂ ਆਇਆ, ਤੇ ਸਾਡੀ ਕੋਈ ਅਵਸਥਾ ਨਹੀਂ, ਸਾਡਾ ਕੋਈ ਜੀਵਨ ਨਹੀਂ, ਸਾਡਾ ਕੋਈ ਨਿਤਨੇਮ ਨਹੀਂ, ਸਿਮਰਨ ਨਹੀਂ। ਅਸੀਂ ਜਣੇ ਖਣੇ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ, ਜਣੇ ਖਣੇ ਨੂੰ ਸੰਤ ਬਣਾ ਦਿੱਤਾ। ਨਹੀਂ ਬਾਈ, ਸੰਤ ਤੇ ਕੇਵਲ ਵਾਹਿਗੁਰੂ ਹੈ। ਇਹ ਬਾਣੀ ਮਹਾਪੁਰਖ ਕੀ, ਇਹ ਬਾਣੀ ਮਹਾਪੁਰਖ ਕੀ ਸ਼ਕਤੀ। ਮਹਾਪੁਰਖ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਨੇ। ਭਗਤ ਰਵਿਦਾਸ ਤੋਂ ਵੱਡਾ ਮਹਾਪੁਰਖ ਕੌਣ ਹੈ? ਭਗਤ ਕਬੀਰ ਸਾਹਿਬ ਤੋਂ ਵੱਡਾ ਮਹਾਪੁਰਖ ਕੌਣ ਹੈ? ਸਦਨੇ ਕਸਾਈ ਤੋਂ ਵੱਡਾ ਮਹਾਪੁਰਖ ਕੌਣ ਹੈ? ਸੱਤਾ ਤੇ ਬਲਵੰਡਾ ਜੀ ਬੈਠੇ ਨੇ ਮਹਾਪੁਰਖ, ਕੌਣ ਹੋ ਸਕਦਾ ਉਹਨਾਂ ਤੋਂ ਵੱਡਾ? ਭੱਟ ਜੀ ਬੈਠੇ ਨੇ 11, ਇਹਨਾਂ ਤੋਂ ਵੱਡਾ ਕੌਣ ਬ੍ਰਹਮ ਗਿਆਨੀ ਹੋ ਸਕਦਾ ਹੈ? ਕੌਣ ਮਹਾਂਪੁਰਖ ਹੋ ਸਕਦਾ ਹੈ? ਇਹਨਾਂ ਮਹਾਂਪੁਰਖਾਂ ਨੂੰ ਪੁਰਖ ਗਿਆ ਹੈ। ਤੇ ਚੇਤਾ ਰੱਖਿਓ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਜਿਨ ਜਵਾਲਾ ਜੱਗ।